ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rara sahib boutique ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਆਉਂਦੇ ਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈਗੀ। ਅੱਜ ਆਪਾਂ ਲੈ ਕੇ ਆਏ ਹਾਂ ਘੱਟ ਰੇਟ ਦੇ ਸੂਟ। ਰੀਜ਼ਨੇਬਲ ਪ੍ਰਾਈਸ ਹੋਊਗਾ ਇਹਨਾਂ ਦਾ, ਤੁਹਾਡੇ ਸਾਰੀਆਂ ਭੈਣਾਂ ਦੀ ਬਜਟ 'ਚ ਰਹਿਣ ਵਾਲਾ ਸੂਟ ਹੋਊਗਾ। ਹੰਡਰਡ ਪਰਸੈਂਟ cotton ਹੋਊਗੀ, ਮਿਕਸ ਬਿਲਕੁਲ ਨਹੀਂ ਹੋਊਗਾ ਇਹਦੇ ਵਿੱਚ। ਬਹੁਤ ਜ਼ਿਆਦਾ ਸੋਹਣੇ ਕਲਰ ਨੇ, ਬਹੁਤ ਜ਼ਿਆਦਾ ਸੋਹਣਾ ਬੇਸ ਲੱਗਿਆ ਹੋਇਆ ਇਹਨਾਂ ਨੂੰ ਸੂਟਾਂ ਨੂੰ। ਬਰੀਕ ਬੂਟੀ ਦੇ ਵਿੱਚ ਸੂਟ ਹੋਣਗੇ, ਵਿੱਚ ਵੱਡੇ ਪ੍ਰਿੰਟ ਦੇ ਸੂਟ ਹੋਣਗੇ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਆਪਣਾ ਸਕਰੀਨ ਤੇ ਨੰਬਰ ਦਿੱਤਾ ਹੁੰਦਾ। ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ, ਆਪਾਂ ਪਹਿਲਾਂ ਤੁਹਾਨੂੰ ਕਨਫਰਮ ਕਰ ਦਿੰਦੇ ਹਾਂ। ਪਲੀਜ਼ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਆ ਕਰੋ, ਸਿਰਫ ਆਪਾਂ ਆਨਲਾਈਨ ਪੇਮੈਂਟ ਕਰਵਾਉਂਦੇ ਹਾਂ। ਜੇ ਤੁਸੀਂ ਆਨਲਾਈਨ ਪੇਮੈਂਟ ਕਰਕੇ ਸੂਟ ਮੰਗਵਾਉਣਾ ਹੁੰਦਾ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ। ਚਲੋ ਜੀ, ਅੱਜ ਵਾਲੀ ਕਲੈਕਸ਼ਨ ਆਪਾਂ ਦਿਖਾਉਣੀ ਸਟਾਰਟ ਕਰਦੇ ਆਂਗੇ। ਪਹਿਲਾ ਕਲਰ ਹੈਗਾ ਆਪਣੇ ਕੋਲੇ ਗ੍ਰੀਨ ਫਰੋਜੀ ਜਿਹਾ, ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਬਰੀਕ ਪ੍ਰਿੰਟ ਬਣਿਆ ਹੋਇਆ, ਵਾਈਟ ਕਲਰ ਦੇ ਫਲਾਵਰ ਨੇ। ਆਲ ਓਵਰ ਸੂਟ ਰਹਿਣ ਵਾਲੇ ਨੇ ਅੱਜ ਵਾਲੇ। ਡਿਜ਼ਾਈਨਿੰਗ ਤੁਸੀਂ ਸੂਟਾਂ ਦੀ ਖੁਦ ਦੇਖ ਸਕਦੇ ਹੋਗੇ। ਸਟੱਫ ਬਹੁਤ ਜ਼ਿਆਦਾ ਵਧੀਆ ਗਾ ਇਹਨੂੰ ਲੱਗਿਆ ਹੋਇਆ, ਬਿਲਕੁਲ ਫਾਈਨ ਕੁਆਲਿਟੀ ਹੈਗੀ। ਪਹਿਲਾ ਕਲਰ ਇਹ ਵਾਲਾ ਗਾ, ਦੂਸਰਾ ਕਲਰ ਹੈਗਾ ਆਪਣੇ ਕੋਲੇ ਪਿੰਕ। ਇਹਦੇ ਵਿੱਚ ਵੀ ਵਾਈਟ ਫਲਾਵਰ ਨੇ। ਤੁਸੀਂ ਵਾਈਟ ਦੁਪੱਟਾ, ਕੋਟੇ ਦਾ ਦੁਪੱਟਾ ਜਿੱਦਾਂ ਮਰਜ਼ੀ ਲਾ ਕੇ ਇਹਨੂੰ ਸੂਟ ਨੂੰ ਤਿਆਰ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਲੱਗੂਗਾ ਕੋਟੇ ਦਾ ਦੁਪੱਟਾ ਲਾਇਆ ਹੋਇਆ ਇਹਨੂੰ। ਇਹ ਸੀਗਾ ਆਪਣੇ ਕੋਲੇ second colour pink. Third colour ਹੈਗਾ ਆਪਣੇ ਕੋਲੇ ਲਵੈਂਡਰ ਸ਼ੇਡ, ਜੋ ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ ਵਾ ਹੁਣ ਤੱਕ। ਲਵੈਂਡਰ ਸ਼ੇਡ ਦਾ ਸੂਟ ਹੈਗਾ ਇਹ। ਇਹਦੇ ਵਿੱਚ ਵੀ ਵਾਈਟ ਫਲਾਵਰ ਨੇ। ਜਿੱਦਾਂ ਮਰਜ਼ੀ ਤੁਸੀਂ ਵਾਈਟ ਲੈਸ ਲਾ ਕੇ ਇਹਨੂੰ ਕੋਟੇ ਦਾ ਦੁਪੱਟਾ ਲਾ ਕੇ ਤਿਆਰ ਕਰ ਸਕਦੇ ਹੋ। ਰੇਟ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ, ਤੁਸੀਂ ਸਕਿਪ ਨਾ ਕਰਿਓ ਵੀਡੀਓ ਨੂੰ ਵੀ ਇਹਨਾਂ ਦਾ ਰੇਟ ਕੀ ਰਹਿਣ ਵਾਲਾ, ਹਰੇਕ ਭੈਣ ਦੇ ਬਜਟ 'ਚ ਹੀ ਰਹਿਣਗੇ ਇਹ ਵਾਲੇ ਸੂਟ। ਇਹਦੇ ਵਿੱਚ ਸੀਗੇ ਆਪਣੇ ਕੋਲੇ ਇਹ ਚਾਰ ਸ਼ੇਡ, ਇਹ ਗ੍ਰੇ ਜਿਹਾ ਆ ਜਾਂਦਾਗਾ, ਨੇੜੇ ਤੋਂ ਕਰਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇਹਨਾਂ ਵਿੱਚੋਂ ਚਾਰਾਂ ਕਲਰਾਂ 'ਚ ਕੋਈ ਵੀ ਤੁਹਾਨੂੰ ਸੂਟ ਪਸੰਦ ਆ ਤਾਂ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਢੇ ਤਿੰਨ ਸੌ ਰੇਟ ਰਹਿਣ ਵਾਲਾ ਇਹਨਾਂ ਦਾ ਸੂਟਾਂ ਦਾ, ਸ਼ਿਪਿੰਗ ਨਹੀਂ ਫ੍ਰੀ ਹੋਣੀ ਇਹਨਾਂ ਦੇ ਸੂਟਾਂ ਦੀ, ਆਪਾਂ ਤੁਹਾਨੂੰ ਪਹਿਲਾਂ ਦੱਸ ਦਿੰਦੇ ਆਂਗੇ, ਸ਼ਿਪਿੰਗ ਨਹੀਂ ਫ੍ਰੀ ਹੋਣੀ। ਰੇਟ ਇਹਨਾਂ ਦਾ ਸਾਢੇ ਤਿੰਨ ਸੌ ਆਗਾ। ਆਹ ਸੀਗੇ ਇਹਦੇ ਵਿੱਚ ਚਾਰ ਕਲਰ, ਬਹੁਤ ਜ਼ਿਆਦਾ ਸੋਹਣੇ ਸੋਹਣੇ ਸ਼ੇਡ ਨੇ, ਗਰਮੀ ਵਾਲੇ ਕਲਰ ਨੇ ਸਾਰੇ।
ਅਗਲਾ ਪ੍ਰਿੰਟ ਹੈਗਾ ਇਹਦੇ ਵਿੱਚ ਮਸਟਰਡ ਕਲਰ ਦਾ ਸੂਟ ਆ ਪਹਿਲਾ ਜਿਹੜਾ ਆਪਾਂ ਨੇ ਖੋਲ੍ਹਿਆ। ਇਹ ਅੰਬੀਆਂ ਜਿਹੀਆਂ ਬਣੀਆਂ ਹੋਈਆਂ ਨੇ, ਅੰਬੀਆਂ ਵਾਲਾ ਪ੍ਰਿੰਟ ਆ ਇਹਦੇ ਵਿੱਚ। ਇਹ ਵੀ cotton ਬੇਸ ਹੀ ਹੈਗਾ, ਬਹੁਤ ਜ਼ਿਆਦਾ ਵਧੀਆ ਗੁੱਡ ਕੁਆਲਿਟੀ ਹੈ ਇਹਦੀ ਵੀ। ਮਿਕਸ ਨਹੀਂ ਹੋਊਗਾ ਇਹਦੇ ਵਿੱਚ ਕੱਪੜੇ 'ਚ ਬਿਲਕੁਲ ਵੀ। ਅਗਲਾ ਕਲਰ ਆ ਜਾਂਦਾ ਔਰੰਜ ਸ਼ੇਡ ਤੇ। ਡਿਜ਼ਾਈਨਿੰਗ ਆਪਾਂ ਤੁਹਾਨੂੰ ਸੂਟਾਂ ਦੀ ਦਿਖਾ ਦਿੰਨੇ ਆ ਸਾਰਿਆਂ ਦੀ। ਚਾਰ ਚਾਰ ਕਲਰ ਨੇ ਇਹਨਾਂ 'ਚ ਸੂਟਾਂ 'ਚ ਅੱਜ ਵਾਲਿਆਂ 'ਚ। ਅਗਲਾ ਕਲਰ ਹੈਗਾ ਗ੍ਰੀਨ ਫਰੋਜੀ ਜਿਹਾ। ਇਹ ਉਹ ਵਾਲਾ ਫਰੋਜੀ ਨਹੀਂ ਜਿਹਦਾ ਕਲਰ ਫੇਡ ਹੋ ਜਾਂਦਾ, ਇਹ ਦੂਸਰਾ ਫਰੋਜੀ ਹੈਗਾ। ਦੇਖ ਸਕਦੇ ਹੋਗੇ ਤੁਸੀਂ, ਆਹ ਵਾਲੀ ਇਹਦੀ ਡਿਜ਼ਾਈਨਿੰਗ ਹੈਗੀ ਰਹਿਣ ਵਾਲੀ ਸੂਟਾਂ ਦੀ। ਇਹਨਾਂ ਦਾ ਸਾਢੇ ਤਿੰਨ ਸੌ ਰੇਟ ਰਹਿਣ ਵਾਲਾ, ਆਪਾਂ ਤੁਹਾਨੂੰ ਦੁਬਾਰਾ ਫੇਰ ਦੱਸ ਦਿੰਦੇ ਹਾਂ। ਸ਼ਿਪਿੰਗ ਫ੍ਰੀ ਨਹੀਂ ਹੋਣੀ ਹੈਗੀ ਇਹਨਾਂ ਤੇ। ਸ਼ਿਪਿੰਗ ਦੇ ਚਾਰਜ ਸੱਠ ਰੁਪਏ ਤੁਹਾਨੂੰ ਅਲੱਗ ਤੋਂ ਦੇਣੇ ਪੈਣਗੇ। ਚਾਹੇ ਦੋ ਸੂਟ ਮੰਗਵਾ ਲਿਓ ਸੱਠ ਰੁਪਏ 'ਚ, ਚਾਹੇ ਇੱਕ ਮੰਗਵਾ ਲਿਓ, ਸੱਠ ਰੁਪਏ ਲੱਗਣਗੇ ਦੋ ਸੂਟਾਂ ਦੇ। ਸਿੰਗਲ ਪੀਸ ਦੇ ਵੀ ਸੱਠ ਲੱਗਣਗੇ, ਸੱਠ ਰੁਪੀਸ। ਅਗਲਾ ਕਲਰ ਹੈਗਾ ਇਹ ਮਹਿੰਦੀ ਗ੍ਰੀਨ ਜਿਹਾ। ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਪ੍ਰਿੰਟਿੰਗ ਇਹਨਾਂ ਦੀ ਬਣੀ ਹੋਈ ਹੈਗੀ। ਇਹਨਾਂ ਵਿੱਚ ਕੋਈ ਵੀ ਕਲਰ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ। ਪਲੀਜ਼ ਦੁਬਾਰਾ ਰਿਕੁਐਸਟ ਆ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ।